ਲੁੱਟਾਂ ਖੋਹਾਂ ਕਰਨ ਵਾਲੇ 4 આરોપી ਜੰਡਿਆਲਾ ਪੁਲਿਸ ਨੇ ਕੀਤੇ ਕਾਬੂ ਐਂਕਰ जंडियाला गुरु पंजाब सरकार वालों चलाई गई मुहिम नशियाईलाके दे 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 दौरान मुखबर की इतलाह लुटा खोह अंजाम देने वाले चार आरोपिया काबू जिन्होंने चोरी मोटरसाइकल एक, एक गैस सिलेंडर पखा बराबद किया गया पुलिस वालों परचा दर्ज करके मान ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀਆਂ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜੂਮੇਮ ਚੱਲਦੀ ਆ ਉਹਦੀ ਲੜੀ ਦੇ ਸਾਡੇ ਚੌਕੀ ਇੰਚਾਰਜ ترਸੀਮ ਸਿੰਘ ਨਵਾਪਿੰਡੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਇਨਫੋਰਮੇਸ਼ਨ ਮਿਲੀ ਵਿਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਨ ਸਿੰਘ ਚਿਮਾ ਅਰਸ਼ਦੀਪ ਲੁੰਡੀਤ ਹਰਪ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਨਜਾਮਪੁਰ ਦਾ ਚਾਰਾਂ ਕੋਲੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਇੱਕ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਨ ਘਰੇਲੂ ਬਰਾਮਦ ਹੋਇਆ ਹੈ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜਿਸੇ ਕੀਤਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਇਹਦੇ ਕਿਸੇ ਨਾਲ ਇਹ ਹੋਰ ਇਹਨਾਂ ਚੀਜ਼ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗੀ ਪ੍ਰੋਫੈਸ਼ਨਲ ਚੋਰ ਆ ਕਿ ਉਹ ਨਹੀਂ ਇਹ ਅੱਜ ਹੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਇਹਨਾਂ ਦੀ ਸ਼ੋਰਤ ਪਤਲਾ ਗਈ ਵੀ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਟੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋਈ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਾਰੇ ਹਾਂਜੀ ਇਹ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਕੋਈ ਇਹਨਾਂ ਦਾ ਵਪਾਰਕ ਅਧਿਕਾਰ ਕਰਾ ਕੋਈ ਨਹੀਂ ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਰਾਂਗੇ ਕਰਾਂਗੇ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਿਮਾਂਡ ਲੈ ਕੇ ਹੋਰ ਕوشਿਸ਼ ਕਰਾਂਗੇ